ਜਿੱਥੇ ਸਤਿਗੁਰਾਂ ਦੇ ਪਾਵਨ ਸਥਾਨ ਦੇ
ਵੀਰੋ, ਮਸਲਾ ਇਹ ਹੈ ਕਿ ਬੜੇ ਲੰਮੇ ਸਮੇਂ ਤੋਂ ਬਾਅਦ, ਯਾਨੀ ਕਿ ਸਦੀਆਂ ਬਾਅਦ, ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਜਥੇਦਾਰ ਪੰਥ ਦੀ ਮਾਨ ਮਰਯਾਦਾ, ਸਤਿਕਾਰ, ਬਾਣੀ ਬਾਣੇ ਲਈ ਤੇ ਸਿੱਖੀ ਲਈ ਸ਼ਹਾਦਤ ਦਾ ਜਾਮ ਪੀ ਗਿਆ। ਸਿੱਖ ਜਗਤ ਦੇ ਅੰਦਰ ਬਹੁਤ ਸਾਰੀਆਂ ਸ਼ਖਸੀਅਤਾਂ ਐਸੀਆਂ ਹੋਈਆਂ ਔਰ ਖਾਸ ਤੌਰ ਤੇ ਜਥੇਦਾਰ ਸਾਹਿਬਾਨ ਜਿਨ੍ਹਾਂ ਨੇ ਰਣ ਤੱਤੇ ਵਿੱਚ ਜੂਝ ਕੇ ਸ਼ਹਾਦਤਾਂ ਵੀ ਪਾਈਆਂ, ਅਕਾਲੀ ਫੂਲਾ ਸਿੰਘ ਜੀ ਤੇ ਹੋਰ ਬਹੁਤ ਸਾਰੇ। ਕਈਆਂ ਨੇ ਮੁਗਲਾਂ ਨਾਲ, ਨਾਦਰਾਂ ਨਾਲ, ਯਾਨੀ ਕਿ ਇਰਾਨੀਆਂ ਨਾਲ, ਅਫਗਾਨੀਆਂ, ਅਬਦਾਲੀਆਂ ਨਾਲ, ਅੰਗਰੇਜ਼ਾਂ ਨਾਲ ਤੇ ਹੋਰ ਬਹੁਤ ਸਾਰੇ ਲੋਕਾਂ ਦੇ ਨਾਲ ਤੇ 47 ਤੋਂ ਬਾਅਦ ਵੀ ਆਪਣੀ ਜੱਦੋ-ਜਹਿਦ ਜਿਹੜੀ ਉਹ ਜਾਰੀ ਰੱਖੀ ਹੈ। ਸ਼ਾਂਤ ਰਹਿੰਦਿਆਂ ਸ਼ਹਾਦਤ ਸ੍ਰੀ ਅਕਾਲ ਤਖਤ ਸਾਹਿਬ ਤੇ ਹਰਮੰਦਰ ਸਾਹਿਬ ਦੇ ਸੇਵਾਦਾਰ ਸਿੰਘ ਸਾਹਿਬ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਮਹਾਨ ਸ਼ਹੀਦ ਨੇ ਕੀਤੀ ਔਰ ਇਸੇ ਤਰ੍ਹਾਂ ਰਣ ਤੱਤੇ ਵਿੱਚ ਜੂਝ ਕੇ ਵੀ ਸ਼ਹੀਦ ਹੋਏ। ਆਖਰੀ ਜਥੇਦਾਰ ਦਾ ਜ਼ਿਕਰ ਸਰਦਾਰ ਬਾਬਾ ਸਾਧੂ ਸਿੰਘ ਜੀ ਦਾ ਆਉਂਦਾ ਹੈ ਕਿ ਉਹ ਅੰਗਰੇਜ਼ਾਂ ਵੇਲੇ ਸ਼ਹਾਦਤ ਦਾ ਜਾਮ ਪੀ ਗਿਆ। ਜਦੋਂ ਅੰਗਰੇਜ਼ ਜੁੱਤੀ ਲੈ ਕੇ ਦਰਬਾਰ ਸਾਹਿਬ 'ਚ ਵੜਨਾ ਚਾਹੁੰਦਾ ਸੀ ਤੇ ਉਹਨਾਂ ਨੇ ਉਹਨਾਂ ਦਾ ਸਿਰ ਜਿਹੜਾ ਸੀ ਤਲਵਾਰ ਨਾਲ ਕਲਮ ਕਰਤਾ ਔਰ ਉਸ ਤੋਂ ਬਾਅਦ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਸਾਹਿਬ, ਲੰਮੀ ਗੱਲ ਨਹੀਂ ਕਰਨੀ, ਸਰਬੱਤ ਖਾਲਸਾ 1986 'ਚ ਇਹਨਾਂ ਨੂੰ ਐਕਟਿੰਗ ਜਥੇਦਾਰ ਬਣਾਇਆ ਗਿਆ, ਕਿਉਂਕਿ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਭਤੀਜੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ, ਸਾਗਰ ਜੇਲ੍ਹ ਵਿੱਚ ਸਨ ਤੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਇਹਨਾਂ ਨੂੰ ਸੇਵਾ ਦਾ ਮੌਕਾ ਮਿਲਿਆ। ਸਮੇਂ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ, ਗੁਰਦੇਵ ਸਿੰਘ ਕਾਉਂਕੇ ਤੇ ਸਾਥੀਆਂ ਨੂੰ ਮਾਨਤਾ ਦਿੱਤੀ। ਪੱਕੇ ਜਥੇਦਾਰ ਜੇਲ੍ਹ ਚੋਂ ਬਾਹਰ ਆ ਗਏ ਸੀ, ਇਸ ਲਈ ਐਕਟਿੰਗ ਜਥੇਦਾਰ ਨੂੰ ਵਿਦਾਇਗੀ ਦਿੱਤੀ ਗਈ, ਕਿਉਂਕਿ ਜੋ ਮਰਯਾਦਾ ਹੈ ਕਿ ਜਦ ਜਥੇਦਾਰ ਬਾਹਰ ਆ ਜਾਵੇ ਤੇ ਦੂਸਰਿਆਂ ਨੂੰ ਸੇਵਾ ਮੁਕਤ ਕੀਤਾ ਜਾਂਦਾ ਹੈ। ਔਰ ਉਸ ਤੋਂ ਬਾਅਦ ਵੀ ਉਹਨਾਂ ਨੇ ਸਿੱਖੀ ਦੀ ਇਸ ਲਗਨ ਭਾਵਨਾ ਨਾਲ ਸੇਵਾ ਕੀਤੀ, ਅੰਮ੍ਰਿਤ ਛਕਾਏ, ਨਸ਼ੇ ਛਡਾਏ, ਬਾਣੀ ਬਾਣੇ ਨਾਲ ਸੰਗਤ ਨੂੰ ਜੋੜਿਆ, ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਔਰ ਆਖਰ ਉਹਨਾਂ ਨੂੰ ਸੋ ਸਰਕਾਰ ਵੱਲੋਂ ਜਿਹੜੇ ਉਸ ਸਮੇਂ ਦਾ ਐਸਐਸਪੀ ਸੁਖਦੇਵ ਸਿੰਘ ਘੋਟਣਾ ਜਿਸ ਨੂੰ ਕਹਿੰਦੇ ਸੀ ਅਤੇ ਉਹਦੇ ਹੋਰ ਬਹੁਤ ਸਾਰੇ ਸਾਥੀ, ਸੈਣੀ ਦਾ ਵੀ ਜ਼ਿਕਰ ਆਉਂਦਾ, ਹੋਰਨਾਂ ਦਾ ਵੀ ਜ਼ਿਕਰ ਆਉਂਦਾ ਹੈ, ਸਾਰਾ ਕੁਝ ਤਾਂ ਅਜੇ ਸੋ ਜਾਂਚ ਦੇ ਦਾਇਰੇ ਵਿੱਚ ਹੈ। ਸੋ ਉਹਨਾਂ ਨੇ ਕੋਹ ਕੋਹ ਕੇ ਔਰ ਇਸੇ ਤਰੀਕੇ ਨਾਲ ਉਹਨਾਂ ਦੇ ਸਰੀਰ ਦੇ ਟੋਟੇ ਟੋਟੇ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਹੈ। ਜੇ ਜਥੇਦਾਰ ਦੀ ਐਸੀ ਹਾਲਤ ਹੋਈ ਤੇ ਬਾਕੀ ਵਿਚਾਰਿਆਂ ਦੀ ਕੀ ਹਾਲਤ ਹੋਏਗੀ? ਇਸ ਲਈ ਸਾਨੂੰ ਇਸ ਮਨੁੱਖੀ ਅਧਿਕਾਰ ਦੇ ਘੋਰ ਜ਼ੁਲਮ ਦੇ ਵਿਰੁੱਧ ਲੜਨਾ ਪਏਗਾ, ਜੂਝਣਾ ਪਏਗਾ ਔਰ ਇਸੇ ਤਰ੍ਹਾਂ ਦ੍ਰਿੜਤਾ ਨਾਲ ਖੜਨਾ ਪਏਗਾ।
ਔਰ ਜਿਹੜਾ ਕੌਮ ਵਿੱਚ ਵੱਡਾ ਸਨਮਾਨ ਹੈ, ਉਹ ਫ਼ਖਰੇ ਕੌਮ, ਇਹ ਜਥੇਦਾਰ ਗੁਰਦੇਵ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸ਼੍ਰੋਮਣੀ ਕਮੇਟੀ ਬਣਨ ਤੋਂ ਬਾਅਦ ਜਦ 1925 ਚ ਜਾਂ 20 ਚ ਬਣੀ ਹੈ, ਪਹਿਲਾ ਸ਼ਹੀਦ ਹੋਇਆ ਹੈ। ਇਸ ਲਈ ਪਹਿਲੇ ਅਕਾਲ ਤਖਤ ਦੇ ਜਥੇਦਾਰ ਦੀ ਸ਼ਹੀਦੀ ਦੇ ਉੱਤੇ ਉਹਨਾਂ ਨੂੰ ਫ਼ਖਰੇ ਕੌਮ ਦਾ ਮਾਣ ਦੇਣਾ ਜ਼ਰੂਰੀ ਹੈ। ਕੋਈ ਵਿਅਕਤੀ ਕਿਸੇ ਅਹੁਦੇ ਤੇ ਚੱਲ ਜੇ, ਵੱਡੇ ਤੋਂ ਵੱਡਾ ਹੋ ਜਾਵੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲੋਂ ਕੋਈ ਵੱਡਾ ਨਹੀਂ ਹੋ ਸਕਦਾ। ਇਸ ਵਾਸਤੇ ਇਹਦੇ ਤੇ ਪਹਿਲਾ ਹੱਕ ਉਸ ਦਾ ਹੈ। ਜਿਨ੍ਹਾਂ ਨੂੰ ਹੋਰ ਝੂਠੇ ਖਿਤਾਬ ਦਿੱਤੇ ਗਏ ਆ, ਉਹ ਖਿਤਾਬ ਜਿਹੜੇ ਆ ਵਾਪਸ ਲਏ ਜਾਣ, ਨਹੀਂ ਖਾਲਸਾ ਪੰਥ ਲਵੇਗਾ। ਸਰਬੱਤ ਖਾਲਸੇ ਵਿੱਚ ਉੱਥੇ ਚੱਬੇ ਵਿੱਚ ਵੀ ਲੈ ਆਏ ਸੀ। ਜਦਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਪਰ ਚੰਗੇ ਗੁਰਸਿੱਖਾਂ ਦਾ ਔਰ ਬਾਣੀ ਬਾਣੇ ਵਾਲਿਆਂ ਦਾ ਜੇ ਮੌਕਾ ਆਇਆ ਤਾਂ ਉਹ ਤਾਂ ਸਭ ਤੋਂ ਪਹਿਲਾਂ ਮੇਰਾ ਖਿਆਲ ਫੈਸਲਾ ਹੀ ਇਹ ਕਰਨਗੇ। ਪਰ ਰਹਿੰਦੇ ਸਮੇਂ ਵਿੱਚ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਤੇ ਬਾਕੀ ਉਹਨਾਂ ਦੇ ਸਾਥੀਆਂ ਨੂੰ ਕਹਿੰਦੇ ਆ ਕਿ ਇਸ ਨੂੰ ਜਲਦੀ ਤੋਂ ਜਲਦੀ ਵਾਪਸ ਲੈ ਕੇ ਔਰ ਇਸ ਖਿਤਾਬ ਦਾ ਸਨਮਾਨ ਜਿਹੜਾ ਹੈ ਉਹ ਬਹਾਲ ਕੀਤਾ ਜਾਵੇ। ਜਿਸ ਦੀ ਕੋਈ ਕੌਮ ਲਈ ਵੱਡੀ ਦਾਤ ਨਾ ਹੋਵੇ, ਵੱਡਾ ਕੰਮ ਨਾ ਹੋਵੇ, ਉਸ ਨੂੰ ਇਹੋ ਜਿਹਾ ਵੱਡਾ ਮਾਣ ਦੇਣਾ ਬਹੁਤ ਗਲਤ ਹੈ। ਸੋ ਇਹ ਮੈਂ ਧਾਮੀ ਸਾਹਿਬ ਨੂੰ ਸੁਨੇਹਾ ਦੇਣਾ ਚਾਹੁੰਦਾ। ਦੂਜੀ ਗੱਲ ਸਮਾਪਤੀ ਕਰਨ ਤੋਂ ਪਹਿਲਾਂ ਕਿ ਜਥੇਦਾਰ ਨੂੰ ਸਨਮਾਨਿਤ ਦੇਣਾ ਇਹ ਵੀ ਸਾਡਾ ਫਰਜ਼ ਹੈ, ਕਿਉਂਕਿ ਜਥੇਦਾਰ ਸ਼੍ਰੋਮਣੀ ਕਮੇਟੀ ਬਣਨ ਤੋਂ ਬਾਅਦ ਉਹ ਪਹਿਲੇ ਅਕਾਲ ਤਖਤ ਦੇ ਜਥੇਦਾਰ ਸ਼ਹੀਦ ਹੋਏ ਆ। ਤੀਸਰੀ ਗੱਲ ਕਿ ਗੱਲ ਰੁਕੇਗੀ ਨਹੀਂ, ਇਹ ਗੱਲ ਚੱਲੇਗੀ ਔਰ ਇਸ ਤੋਂ ਵੀ ਅੱਗੇ ਚੱਲੇਗੀ। ਜਿਹੜੇ ਪਾਪੀ ਲੋਕ ਜਿਨ੍ਹਾਂ ਜ਼ੁਲਮ ਕੀਤਾ ਹੈ, ਉਹਨਾਂ ਨੂੰ ਕਾਨੂੰਨੀ ਤੌਰ ਤੇ ਕਟਹਿਰੇ ਵਿੱਚ ਖਿਲਾਰਿਆ ਜਾਏਗਾ। ਅੱਜ ਪੰਜਾਬ ਦਾ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਹੈ। ਅਸੀਂ ਉਸ ਨੂੰ ਪਹਿਲੇ ਵੀ ਕਿਹਾ ਹੈ, ਹੁਣ ਵੀ ਕਹਿ ਰਹੇ ਹਾਂ ਕਿ ਜਲਦੀ ਤੋਂ ਜਲਦੀ ਇਸ ਕੇਸ ਦੇ ਉੱਤੇ FIR ਦਰਜ ਕਰਕੇ, ਇਹਦੀ ਜਾਂਚ ਕਰਕੇ ਅਸਲੀ ਦੋਸ਼ੀ ਜਿਹੜੇ ਆ, ਜਿਹੜੇ ਉਸ ਸਮੇਂ ਦੇ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਉਹਨੂੰ ਕੋਹਿਆ ਹੈ, ਜਿਨ੍ਹਾਂ ਨੇ ਉਹਦੀਆਂ ਸੋ ਜਾਂਚਾਂ ਨੂੰ ਦਬਾ ਕੇ ਰੱਖਿਆ ਹੈ, ਇਹ ਸਾਰੇ ਦਾ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ ਔਰ ਇਸੇ ਤਰੀਕੇ ਨਾਲ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਅੱਗੇ ਤੋਂ ਸਾਡੀਆਂ ਐਸੀਆਂ ਧਾਰਮਿਕ ਸ਼ਖਸੀਅਤਾਂ ਉੱਪਰ ਇਹੋ ਜਿਹਾ ਜ਼ੁਲਮ, ਇਹੋ ਜਿਹਾ ਪਾਪ, ਇਹੋ ਜਿਹਾ ਅਤਿਆਚਾਰ ਨਾ ਹੋ ਸਕੇ। ਇਕੱਲੇ ਸਿੱਖ ਦਾ ਨਹੀਂ, ਅਸੀਂ ਕਿਸੇ ਹੋਰ ਧਰਮ ਦੇ ਮੁਖੀ ਦੇ ਨਾਲ, ਧਾਰਮਿਕ ਮੁਖੀ ਨਾਲ ਵੀ ਐਸਾ ਜ਼ੁਲਮ ਪਾਪ ਹੋਏਗਾ, ਅਸੀਂ ਉਸ ਵਾਸਤੇ ਵੀ ਦ੍ਰਿੜਤਾ ਦੇ ਨਾਲ ਖੜਾਂਗੇ, ਉਹ ਵੀ ਲੜਾਈ ਲੜਾਂਗੇ। ਇਹ ਸਾਡਾ ਫਰਜ਼ ਵੀ ਹੈ ਸਿੱਖਾਂ ਦਾ, ਕਿਉਂਕਿ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇਹ ਰਸਤਾ ਤੇ ਇਹ ਮਾਰਗ ਦਿਖਾਇਆ ਹੈ। ਇਸ ਮਾਰਗ ਤੇ ਸਿੱਖ ਨੂੰ ਚੱਲਣਾ ਪੈਣਾ ਹੈ।
ਮੈਂ ਇੰਨੀਆਂ ਹੀ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ ਔਰ ਫਿਰ ਆਖਰੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ। ਅਸੀਂ ਉਹਨਾਂ ਤੋਂ ਵੈਸੇ ਸਮੇਂ ਦੀ ਮੰਗ ਕੀਤੀ ਹੈ, ਥੋੜ੍ਹਾ ਜਿਹਾ 26 ਜਨਵਰੀ ਕਰਕੇ ਸਮੱਸਿਆਵਾਂ ਨੇ। ਜਦ ਵੀ ਉਹਨਾਂ ਨਾਲ ਸਾਡੀ ਗੱਲ ਹੁੰਦੀ, ਅਸੀਂ ਉਹਨਾਂ ਨੂੰ ਇਹੀ ਗੱਲ ਕਹਿਣੀ ਹੈ ਕਿ ਭਾਈ ਪਹਿਲਾਂ FIR ਦਰਜ ਕਰ, ਉਸ ਤੋਂ ਬਾਅਦ ਜਾਂਚ ਕਰਾ, ਕੋਈ ਸਿੱਟ ਬਿਠਾ, ਜੋ ਵੀ ਕਰਨ ਵਾਲੀਆਂ ਕਾਨੂੰਨੀ ਕਾਰਵਾਈਆਂ ਬਾਰੇ ਸਾਨੂੰ ਬਹੁਤੀ ਜਾਣਕਾਰੀ ਨਹੀਂ, ਉਹ ਵਕੀਲ ਸਾਹਿਬਾਨ ਹੀ ਜਾਣ ਸਕਦੇ ਆ। ਸੋ ਕਰਕੇ ਦੋਸ਼ੀਆਂ ਨੂੰ ਕਟਹਿਰੇ 'ਚ ਖੜ੍ਹਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.